855 4 ਸਟਾਰ ਡਬਲ ਪੰਪ ਤੇ ਡਬਲ ਡਿਸਟ੍ਰੀਬਿਊਟਰ। ਇਹ ਕਿੰਨੇ ਮਾਡਲ ਆ ਗਿਆ ਜੀ?
ਇਹ 17 ਬਾਈ।
17। ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦੀ ਬਾਈ 5,40,000 ਰੁਪਇਆ।
ਹਾਂਜੀ।
ਦੇ ਦਿਆਂਗੇ ਵੀ 5,20,000 ਰੁਪਏ।
5,20,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ, 20,000 ਰੁਪਏ ਡਿਸਕਾਊਂਟ ਤੁਹਾਨੂੰ ਸਿੱਧਾ ਹੋ ਜਾਊਗਾ। ਬਾਕੀ ਮੌਕੇ ਦੀ ਗੱਲ ਹੁੰਦੀ ਆ।
5000 ਰੁਪਇਆ ਯਾਰ ਤੁਹਾਡਾ ਸ਼ੇਅਰ ਤੇ ਲਾਈਕ ਬੰਦਾ ਕਰਦਾ, ਤੁਹਾਨੂੰ 5000 ਰੁਪਇਆ ਸਪੈਸ਼ਲ ਆਫਰ ਹੈ।
ਸਵਰਾਜ 855 4 ਸਟਾਰ ਰਿਵਰਸ PTO।
18 ਦੇ ਲਾਸਟ।
ਹਾਂਜੀ।
19 ਦੀ ਕਾਪੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਬਾਈ 5,65,000 ਰੁਪਇਆ ਬਾਈ।
ਠੀਕ ਹੈ ਜੀ, ਇਹ ਚੋਂ ਮਾਣ ਤਾਨ ਹੋਊ?
ਕਰਾਂਗੇ ਬਾਈ, ਜਿਹੜੀ 20,000 ਤੁਹਾਨੂੰ ਕਿਹਾ, 5000 ਰੁਪਇਆ ਤੁਹਾਡਾ ਲਾਈਕ ਸ਼ੇਅਰ ਤੇ, 5000 ਰੁਪਇਆ ਉਹਦਾ ਸਪੈਸ਼ਲ।
ਹੋਊਗੀ, ਐ ਨਹੀਂ ਹੈਗਾ ਵੀ। ਹਾਂਜੀ, ਠੀਕ ਹੈ ਜੀ।
ਨੰਬਰ 98550 19099 89।
ਹਾਂਜੀ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਅੱਜ ਤੁਹਾਨੂੰ ਬਾਈ ਜੀ ਆਪਾਂ ਸਵਰਾਜ ਟਰੈਕਟਰ ਦਿਖਾਉਣੇ ਆ 855, ਚਾਰ ਟਰੈਕਟਰ ਹੋਣਗੇ। ਬਾਈ ਨਾਲ ਬਾਕੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਬਾਈ।
ਤੇ ਆਪਣੀ ਲੋਕੇਸ਼ਨ ਦੱਸ ਦਿਓ ਪਹਿਲਾਂ, ਪਿੰਡ ਕਿਹੜਾ ਜੀ ਆਪਣਾ?
ਪਿੰਡ ਬਾਈ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਤੇ ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਇਹ ਇੱਕ ਨੰਬਰ ਹੈ ਬਾਈ, ਮੌੜਾਂ ਤੋਂ ਆਉਂਦਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਕਾਗਜ਼ ਪੱਤਰਾਂ ਦੀ?
ਬਾਈ ਜ਼ਿੰਮੇਵਾਰੀ 100%।
ਤੇ ਕਿੰਨੇ ਕ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲ?
ਹੁੰਦੇ ਆ ਬਾਈ 3 4 3 4।
ਠੀਕ ਹੈ ਜੀ। ਕਿੰਨੇ ਕ ਟਾਈਮ ਤੋਂ ਕੰਮ ਕਰਦੇ ਹੋ ਜੀ?
ਆਪਾਂ ਨੂੰ ਬਾਈ ਹੋ ਗਿਆ ਸਾਲ ਡੇਢ ਸਾਲ।
ਠੀਕ ਹੈ ਜੀ। ਤੇ ਅੱਜ ਤੁਹਾਨੂੰ ਦਿਖਾਉਣਾ ਜੀ ਸਵਰਾਜ 855 ਤੇ ਹਰਿਆਣਾ ਨੰਬਰ ਹੋਣਗੇ ਬਾਈ ਜੀ?
ਹਾਂਜੀ ਬਾਈ, ਚਾਰੇ ਹਰਿਆਣਾ ਨੰਬਰ।
ਠੀਕ ਆ ਬਾਈ ਜੀ। ਸਾਹਮਣੇ ਦੇਖ ਸਕਦੇ ਹੋ ਤੁਸੀਂ ਸਵਰਾਜ 855 3 ਸਟਾਰ ਆ ਗਿਆ ਜੀ, ਸਿੰਗਲ ਪੰਪ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਟਾਇਰ ਬਾਈ ਹੈਗੇ ਆ 50 ਪੈਸੇ, ਅੱਧੇ ਟਾਇਰ ਕਹਿ ਕੇ ਦੇਣੇ।
ਅੱਧੇ ਕੁ ਟਾਇਰ ਹੈਗੇ ਆ ਬਾਈ ਕਹਿੰਦਾ, ਪਰ ਇਹ ਤੋਂ ਵੱਧ ਹੀ ਹੋਣਗੇ, ਅੱਧੇ ਹੀ ਦੱਸੇ ਆਪਾਂ।
ਹਾਂਜੀ ਹਾਂ,
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ, ਰੀਜਨਲ ਆਈ ਜਮਾ।
ਰੀਜਨਲ ਆ ਬਾਈ। ਹਾਂਜੀ,
ਇਹ ਕਿੰਨੇ ਮਾਡਲ ਆ ਗਿਆ ਜੀ?
12 ਬਾਈ,
12 ਮਾਡਲ ਆ। ਤੇ ਸਿੰਪਲ ਸਟੀਅਰਿੰਗ ਚ ਆ ਗਿਆ।
ਸਿੰਪਲ ਸਟੇਅਰ।
ਤੇ ਅੱਗੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ, ਆਹ ਪਾਈਪਾਂ ਦੇਖ ਸਕਦੇ ਹੋ ਤੁਸੀਂ ਬਾਈ, ਰਬੜ ਦੀਆਂ ਨਹੀਂ ਲੱਗੀਆਂ ਹੋਈਆਂ। ਜ਼ਿਆਦਾਤਰ ਸਵਰਾਜ 'ਚ ਇਹ ਪਾਈਪਾਂ ਦੀ ਬਾਹਲੀ ਦਿੱਕਤ ਆਉਂਦੀ ਹੈ ਜੀ, ਇਹ ਪਾੜ ਜਾਂਦੀਆਂ ਨੇ।
ਹਾਂ,
ਇਹ ਬਾਈ ਕਹਿੰਦਾ ਹੁਣ ਜਮੀ ਨਹੀਂ ਪਾੜਦੀਆਂ, ਪੱਕਾ ਕੰਮ ਕਰਿਆ ਹੋਇਆ। ਤੇ ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ ਬਾਈ 3.5 ਲੱਖ ਰੁਪਏ
ਹਾਂਜੀ, ਡਿਸਕਾਊਂਟ ਜੀ ਕਿੰਨਾ ਕਰੋਗੇ ਜੀ?
ਦੇ ਦਿਆਂਗੇ ਬਾਈ, ਕਰ ਦਿਆਂਗੇ ਬਾਈ ਯਾਰ, 3.25 ਦਾ ਦੇ ਦਿਆਂਗੇ ਬਾਈ ਯਾਰ।
3.25 ਦਾ ਬਾਈ ਕਹਿੰਦਾ ਦੇ ਦਾਂਗੇ। 3,39,000 ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ ਤੇ ਹਰਿਆਣਾ ਨੰਬਰ ਹੋਊਗਾ।
ਕੋਈ ਗੱਲ ਨਹੀਂ, ਬੰਦਾ ਦੇਖੇ ਆ ਕੇ ਪਰਖੇ ਯਾਰ, ਮਾਣ ਤਾਣ ਹਰੇਕ ਬੰਦੇ ਦਾ ਕਰਾਂਗੇ ਬਾਈ ਯਾਰ, ਕੋਈ ਗੱਲ ਨੀ।
ਹਾਂਜੀ, ਹੋ ਜਾਊਗਾ ਮਾਨਤਾਨ ਮੌਕੇ ਤੇ।
ਹਾਂ ਹਾਂਜੀ ਜੀ।
ਅੱਗੇ ਦੇਖ ਸਕਦੇ ਹੋ ਤੁਸੀਂ ਸਵਰਾਜ 855 4 ਸਟਾਰ ਡਬਲ ਪੰਪ ਤੇ ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਕਹਿ ਸਕਦੇ ਆਪਾਂ। ਤੇ ਫਾਈਬਰ ਵਾਲੀ ਹੁੱਡ ਲੱਗੀ ਹੈ ਜੀ ਤੇ ਡੈਕ ਡੁੱਕ ਲੱਗਿਆ ਹੋਇਆ। ਡੈਕ ਤਾਂ ਨਹੀਂ ਲਾਉਂਦੇ ਬਈ?
ਨਾ ਬਾਈ ਨਾ।
ਇਹਦੇ ਟਾਇਰਾਂ ਦੀ ਜੇ ਗੱਲ ਕਰੀਏ ਜੀ, ਫਰੰਟ ਟਾਇਰ ਰੇਡੀਅਲ ਬਿਲਕੁਲ ਨਵੇਂ ਆ।
ਹਾਂਜੀ, 90 ਪੈਸੇ ਬਾਈ, 90 ਪੈਸੇ
ਬੈਕ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ? 90 ਪੈਸੇ ਬੈਕ ਟਾਇਰਾਂ ਦੀ ਕੰਡੀਸ਼ਨ ਆ। ਰੰਗ ਪੇਂਟ ਦੀ ਜੀ?
ਰੀਜਨਲ ਆ ਬਾਈ, ਮਾੜਾ ਮੋਟਾ ਬਾਈ ਰਿੰਬਾ ਰੁੰਬਾ ਤੇ ਮਾੜਾ ਮੋਟਾ 19 ਤੋਂ 21 ਵੱਜਾ ਹੁੰਦਾ, ਐਵੇਂ ਗੱਲ ਆਪਾਂ ਕਹਿ ਦਈਏ ਕੱਲ ਨੂੰ ਅਗਲਾ ਆਖੇ ਹਨਾ।
ਪੂਰੀ ਬਾਈ ਕਹਿੰਦਾ ਆਪਾਂ ਝੂਠ ਨਹੀਂ ਬੋਲਦੇ, ਰਿੰਬਾਂ ਰੁੰਬਾਂ ਤੇ ਮਾੜੀ ਮੋਟੀ ਹੋ ਸਕਦੀ ਆ।
ਲਿੰਕਾਂ ਲੁੰਕਾਂ ਤੇ ਮਾੜਾ ਮੋਟਾ ਵੱਜ ਜਾਂਦਾ ਹਨਾ।
ਹਾਂਜੀ, ਬਾਕੀ ਤਾਹਾਂ ਤੋਂ ਸ਼ੋ ਸ਼ੂ ਦਾ ਪੂਰਾ
ਬਾਈ ਸ਼ੋ ਤੇ ਹੋਰ ਇੰਜਣ ਤੇ ਕਿਤੇ ਰੰਗ ਨਹੀਂ ਬਾਈ।
ਠੀਕ ਆ ਬਾਈ ਜੀ। ਇਹਦੇ ਵੀ ਉਹੀ ਸਿਸਟਮ ਆ ਗਿਆ ਬਾਈ, ਪਾਈਪਾਂ ਤੁਹਾਨੂੰ ਉਹੀ ਮਿਲਣਗੀਆਂ, ਪਾੜਦੀਆਂ ਨਹੀਂ ਜਮਾ, ਕਿੰਨਾ ਮਰਜ਼ੀ ਭਜਾਈ ਜਾਓ। ਤੇ ਇਹ ਆ ਗਿਆ ਜੀ ਪਾਵਰ ਸਟੀਅਰਿੰਗ।
17 ਮਾਡਲ।
ਇਹ ਕਿੰਨੇ ਮਾਡਲ ਆ ਗਿਆ ਜੀ?
ਇਹ 17 ਬਾਈ।
17 ਮਾਡਲ ਆ। ਇਹ ਵੀ ਹਰਿਆਣਾ ਨੰਬਰ ਹੋਊਗਾ?
ਹਰਿਆਣਾ ਨੰਬਰ ਬਾਈ, NOC available.
ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਬਾਈ 5,40,000 ਰੁਪਇਆ।
ਹਾਂਜੀ।
ਦੇ ਦਿਆਂਗੇ ਵੀ 5,20,000 ਰੁਪਏ।
5,20,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ, 20,000 ਰੁਪਏ ਡਿਸਕਾਊਂਟ ਤੁਹਾਨੂੰ ਸਿੱਧਾ ਹੋ ਜਾਊਗਾ। ਬਾਕੀ ਮੌਕੇ ਦੀ ਗੱਲ ਹੁੰਦੀ
5000 ਰੁਪਏ ਯਾਰ, ਤੁਹਾਡਾ ਸ਼ੇਅਰ ਤੇ ਲਾਈਕ ਬੰਦਾ ਕਰਦਾ ਉਹਨੂੰ 5000 ਰੁਪਏ ਸਪੈਸ਼ਲ ਆਫਰ ਹੈ ਯਾਰ।
ਬਾਈ ਕਹਿੰਦਾ 5000 ਰੁਪਏ ਹੋਰ ਛੱਡ ਦਾਂਗੇ ਜੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਂਦਾ। ਤੇ ਬਾਈ ਨੂੰ ਦਿਖਾ ਦਿਓ ਤੁਸੀਂ, ਮਾਣਤਾਣ ਬਾਈ ਕਹਿੰਦਾ ਲਾਜ਼ਮੀ ਕਰਾਂਗੇ। ਅੱਗੇ ਆ ਗਿਆ ਜੀ ਸਵਰਾਜ 855।
10 ਮਾਡਲ।
10 ਮਾਡਲ ਆ ਗਿਆ ਬਾਈ ਜੀ।
ਇੰਜਣ।
ਇਹਦਾ ਇੰਜਣ ਆ ਕਿਰਲੋਸਕਰ ਦਾ, ਜਿਹਦੀ ਡਿਮਾਂਡ ਜ਼ਿਆਦੇ ਆ।
ਰੀਜਨਲ ਇੰਜਨ ਟਰੈਕਟਰ, ਕਰੈਂਕ ਪਈ ਆ ਬਾਈ ਸਾਰਾ ਹੈ, ਟਰੈਕਟਰ ਖੁੱਲਿਆ ਨਹੀਂ ਹੈ ਟਰੈਕਟਰ।
ਠੀਕ ਹੈ ਜੀ। ਰੀਜਨਲ ਆ ਬਾਈ ਕਹਿੰਦਾ, ਟਰੈਕਟਰ ਹਜੇ ਤੱਕ ਖੁੱਲਿਆ ਨਹੀਂ, ਕਰੈਂਕ ਕਰੁੰਕ ਨਾਲ ਦੀ ਆ, 100% ਗਾਰੰਟੀ ਆ ਬਾਈ ਦੀ। ਤੇ ਇਹ ਚ ਵੀ ਪਾਈਪਾਂ ਤੁਹਾਨੂੰ ਉਹੀ ਮਿਲਣਗੀਆਂ ਬਾਈ, ਕਿੰਨਾ ਮਰਜ਼ੀ ਪ੍ਰੈਸ਼ਰ ਪਾਈ ਜਾਇਓ, ਪਾਈਪ ਨਹੀਂ ਤੁਹਾਡੀ ਪਾਟੂਗੀ। ਤੇ ਇਹਦੀ ਰੰਗ ਪੇਂਟ ਦੀ ਗੱਲ ਕਰੀਏ, ਸ਼ੋ ਸ਼ੂ?
ਰੀਜਨਲ ਆ ਬਾਈ।
ਰੀਜਨਲ ਆ ਜੀ।
ਸਾਰਾ ਟਰੈਕਟਰ ਰੀਜਨਲ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ 60 ਪੈਸੇ ਬਾਈ।
60 ਕੁ ਪੈਸੇ ਟਾਇਰ ਹੈਗੇ ਆ ਜੀ ਗੁੱਡੀਅਰ ਦੇ।
ਅਗਲੇ ਅੱਧੇ ਕਾ ਬਾਈ।
ਅਗਲੇ ਹੈਗੇ ਆ ਜੀ 50 ਕੁ ਪੈਸੇ, ਸਿੰਪਲ ਸਟੀਅਰਿੰਗ ਆ ਗਏ।
ਹਾਂਜੀ।
ਤੇ ਇਹਦੀ NOC ਮਿਲ ਜੂ ਜੀ?
ਹਾਂ ਬਾਈ, ਮਿਲ ਜੂ।
10 ਮਾਡਲ ਆ ਤੇ
ਜੇ ਲੈਣੀ ਆ ਲੈ ਲੈ ਅਗਲਾ, ਨਹੀਂ ਲੈਣੀ ਅਗਲੇ ਦੀ ਮਰਜ਼ੀ ਹੈ।
ਉਹ ਤਾਂ ਅਗਲੇ ਦੀ ਇੱਛਾ ਹੋ ਗਈ।
ਅਗਲੇ ਦੀ ਇੱਛਾ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਬਾਈ 3,40,000 ਰੁਪਇਆ ਮੰਗਿਆ ਸੀ ਬਾਈ।
ਹਾਂਜੀ।
ਦੇ ਦਿਆਂਗੇ ਬਾਈ 3,20,000 ਰੁਪਏ।
3,20,000 ਰੁਪਏ ਦਾ, 20-20 ਹਜ਼ਾਰ ਦਾ ਡਿਸਕਾਊਂਟ ਤੁਹਾਨੂੰ ਮਿਲੂਗਾ ਲਾਜ਼ਮੀ। ਇਹ ਵੀਡੀਓ ਦੇਖਣ 25 ਦਾ ਹੋ ਜਾਊਗਾ। ਆਹ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਜੀ। ਇਹ ਆ ਗਿਆ ਜੀ ਸਵਰਾਜ 855, 4 ਸਟਾਰ, ਰਿਵਰਸ PTO।
18 ਦੇ ਲਾਸਟ।
ਹਾਂਜੀ।
19 ਦੀ ਕਾਪੀ।
19 ਦੀ ਕਾਪੀ, 18 ਪਲੱਸ 19।
ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ, ਫਸਟ ਪਾਰਟੀ ਹੈ।
1900 ਘੰਟਾ ਸਾਰਾ ਜੈਨੂਅਨ ਚੱਲਿਆ ਹੋਇਆ।
ਰੀਜਨਲ ਚੱਲਿਆ ਬਾਈ ਕਹਿੰਦਾ 1900 ਘੰਟਾ। ਤੇ double pump, double distributor, full top model ਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ?
100% ਹੀ ਹੈ ਬਾਈ।
100% ਟਾਇਰ ਹੈਗੇ ਆ ਬਾਈ ਕਹਿੰਦਾ, ਰੇਡੀਅਲ ਫਰੰਟ ਵਾਲੇ, ਬੈਕ ਵਾਲੇ ਦੇਖ ਸਕਦੇ ਹੋ ਤੁਸੀਂ, ਡੁੰਮਣੀਆਂ ਜਾਂ ਲਹੀਆਂ ਨਹੀਂ ਹੈਗੀਆਂ। ਰੰਗ ਪੇਂਟ ਦੀ ਤਾਂ ਕਹਿਣ ਦੀ ਲੋੜ ਹੀ ਨਹੀਂ ਵੀ ਰੀਜਨਲ 1800 ਘੰਟੇ ਚੱਲਿਆ। ਤੇ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ, ਪੂਰੀ ਕੋਕਾ ਪੀਸ ਪਈ ਆ। ਤੇ ਦੇਖ ਸਕਦੇ ਹੋ ਮੈਟਿੰਗ ਮੂਟਿੰਗ ਪੂਰੀ ਵਧੀਆ ਕਰੀ ਹੋਈ ਆ। ਤੇ ਇਹ ਕਿੰਨੇ ਮਾਡਲ ਸੀਗਾ? 18 ਠੀਕ ਹੈ ਜੀ।
18 ਦੀ ਲਾਸਟ, 19, ਹਾਂ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਬਾਈ 5,65,000 ਰੁਪਏ ਹੈ ਬਾਈ।
ਠੀਕ ਹੈ ਜੀ, ਇਹ ਚੋਂ ਮਾਣ ਤਾਨ ਹੋਊਗੀ?
ਕਰਾਂਗੇ ਬਾਈ, ਜਿਹੜੀ ਗੱਲ ਤੁਹਾਨੂੰ ਕਹੇ ਤੀ।
ਬਾਈ ਕਹਿੰਦਾ ਜਿਹੜੀ ਗੱਲ ਕਹੀ ਤੀ ਹੋਊਗੀ, ਐ ਨਹੀਂ।
20,000 ਤੁਹਾਨੂੰ ਕਿਹਾ, 5000 ਰੁਪਏ ਤੁਹਾਡਾ ਲਾਈਕ ਸ਼ੇਅਰ ਤੇ, 5000 ਰੁਪਏ ਉਹਦਾ ਸਪੈਸ਼ਲ ਹੈ।
ਠੀਕ ਆ ਬਾਈ ਜੀ।
ਹਾਂ, 25,000 ਰੁਪਏ ਕਿਹਾ, 25,000 ਰੁਪਏ ਬਾਈ ਸਪੈਸ਼ਲੀ ਡਿਸਕਾਊਂਟ ਹੈ।
ਠੀਕ ਆ ਜੀ।
5,40,000 ਰੁਪਏ ਦਾ ਦੇ ਦਿਆਂਗੇ।
ਠੀਕ ਆ ਜੀ, 5,40,000 ਦਾ ਬਾਈ ਕਹਿੰਦਾ ਤੁਹਾਨੂੰ ਟਰੈਕਟਰ ਮਿਲ ਜੂ ਬਾਈ। ਤੇ ਟਰੈਕਟਰ ਆਪਣੇ ਚਾਰੇ ਹਰਿਆਣਾ ਨੰਬਰ?
ਹਰਿਆਣਾ ਨੰਬਰ।
ਹਰਿਆਣਾ ਨੰਬਰ ਹੀ ਹੁੰਦਾ ਜ਼ਿਆਦਾਤਰ ਜੀ?
ਤਕਰੀਬਨ ਬਾਈ ਹਰਿਆਣਾ।
ਠੀਕ ਹੈ ਜੀ, ਐਨਓਸੀ ਮਿਲ ਜੂ ਬਾਈ ਸਾਰੇ?
ਹਾਂ ਬਾਈ।
ਠੀਕ ਹੈ ਜੀ, ਤੇ ਆਪਣਾ ਐਡਰੈਸ ਦੁਬਾਰੇ ਦੱਸ ਦਿਓ ਜੀ।
ਧੰਨ ਸਿੰਘ ਖਾਨਾ।
ਹਾਂਜੀ।
ਨੇੜੇ ਕੋਟ ਫੱਤਾ।
ਠੀਕ ਹੈ ਜੀ, ਤੇ ਨੰਬਰ ਜੀ?
ਨੰਬਰ 98550।
ਹਾਂਜੀ।
19099।
ਠੀਕ ਹੈ ਜੀ। ਠੀਕ ਹੈ ਜੀ, ਤੇ ਜੇ ਪੁਰਾਣਾ ਟਰੈਕਟਰ ਕਿਸੇ ਨੇ ਬਾਈ ਜੀ ਵਿੱਚ ਕਟਾਉਣਾ?
ਰੱਖ ਲਾਂਗੇ ਬਾਈ।
ਉਹ ਰੱਖ ਕੇ ਨਵਾਂ ਟਰੈਕਟਰ ਲਿਜਾ ਸਕਦਾ?
ਹਾਂ ਬਾਈ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।